ਲੈ ਵੀ ਮੰਨ ਲਓ ਮੇਲਾ ਮੁਕਤਸਰ ਦਾ ਬਹੁਤ ਭਰਿਆ ਮੇਲਾ ਬਾਈ, ਬਹੁਤ ਸੋਹਣੀਆਂ ਚੰਡੋਲਾਂ ਤੇ ਬਹੁਤ ਸੋਹਣਾ ਸਿਸਟਮ ਤੇ ਪ੍ਰਬੰਧ ਆ। ਪਿਛਲੀ ਵਾਰੀ ਤਾਂ ਮੀਂਹ ਮੂੰਹ ਪੈ ਗਿਆ ਸੀਗਾ, ਐਤਕੀ ਓਕੇ ਰਿਪੋਰਟ ਆ ਬਈ। ਆਪੋ ਆਪਣੀਆਂ ਫੈਮਲੀਆਂ ਲੈ ਕੇ ਮੇਲੇ ਤੇ ਆਉਣਾ ਤੇ ਬਾਈ ਥੋੜ੍ਹਾ ਜਿਹਾ ਕੱਪੜਿਆਂ ਦਾ, ਗਰਮੀ ਬਹੁਤ ਹੋ ਜਾਂਦੀ, ਕੱਪੜਿਆਂ ਦੇ ਹਿਸਾਬ ਨਾਲ ਪਾ ਕੇ ਆਇਓ ਜੇ ਕੋਟਾਂ ਕਾਟਾਂ ਦਾ ਸਿਸਟਮ ਹੁੰਦਾ ਜਿਹੜਾ। ਤੇ ਬਾਕੀ ਬਾਈ ਮੌਤ ਦਾ ਖੂਹ ਵੇਖ ਲਓ, ਆ ਮੌਤ ਦਾ ਖੂਹ ਬਹੁਤ ਤਕੜਾ ਮੌਤ ਦਾ ਖੂਹ ਆ। ਇੱਕ ਸਭ ਤੋਂ ਵੱਡਾ ਝੂਲਾ ਹੋ ਰਿਹਾ ਤੇ ਇੱਕ ਅਨੋਖੀ ਜਿਹੀ ਚੰਡੋਲ ਆ ਉਹ ਰਹੀ ਵਿਚਾਲੇ, ਉਹ ਘੁੰਮਦੀ ਆ ਨਾਲੇ ਐਂ ਤਾਂ ਠਾਂ ਜਾਂਦੀ ਆ। ਬਾਕੀ ਸਾਰੀ ਵੀਡੀਓ YouTube ਤੇ ਬਾਈ ਵੇਖ ਲਓ ਜੇ, ਬਾਈ Pinda ਦੋ ਦੂਏ Pinda ਉਹ ਚੈਨਲ ਤੇ ਪਾਈ ਵੀ ਆਪਣੇ ਵਾਲੇ ਤੇ, ਨਾਲੇ ਸਬਸਕ੍ਰਾਈਬ ਕਰ ਲਿਓ ਜੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਲਵ you ਆ। ਹੂੰ ਕੋਈ ਨਹੀਂ, ਲੈ ਲਾਂਗੇ, ਬਥੇਰਾ ਕੋਲ ਲੈਣਾ ਹਜੇ ਆਪਾਂ। ਹੋਰ ਤਾਂ ਤੁਸੀਂ ਛੱਡੋ, ਰਸ਼ ਚੈੱਕ ਕਰੋ। ਵਾਲਾ ਰਾਹਿਆ ਭਾਈ, ਨਾਗਾ ਆਟਾ ਪਾਣੀ ਜਾਤਾ, बच्चे उठा कर ले जाने पड़ते हैं। ਘੜੀਆਂ, ਰੁਮਾਲ, ਬਿੰਦੀ, ਤਲਵਾਰਾਂ, ਖੁੰਡੇ, ਬਰਛੇ। ਉਹ ਯਾਰ ਗੱਡੀਆਂ ਨਹੀਂ ਆਉਣੀਆਂ ਚਾਹੀਦੀਆਂ ਮੇਲੇ 'ਚ ਜਮਾਂ ਹੀ। ਇੱਕ ਗੱਡੀ ਮਾੜੇ ਮੋਟੇ ਸਾਈਕਲ ਤੇ ਅੜਕਾ ਨਾ ਅੜਕ ਜਾਂਦੀ ਆ, ਮਗਰ ਬੇ ਜ਼ਬਰਦਸਤ ਰਸ਼ ਲੱਗ ਜਾਂਦਾ।
ਪਾਪਾ, ਪਾਪਾ ਝੂਟੇ ਵੀ ਲੈਣੇ ਆ।
ਤੇ ਝੂਟੇ ਤਾਂ ਤੈਨੂੰ ਦਵਾਉਣ ਚੱਲਿਆ ਪੁੱਤ, ਤਾਂ ਹੀ ਤਾਂ ਇੰਨਾ ਤੋਰਿਆ ਤੁਰਿਆ। ਘੋੜੀਆਂ ਦਾ ਮੇਲਾ ਵੇਖਣ ਗਏ ਸੀ, ਇਹ ਜਿੱਦ ਕਰਨ ਲੱਗ ਪਏ ਬੱਚੇ। ਮੈਂ ਤਾਂ ਕਹਿੰਦੀ ਵੀ ਅਗਲੇ ਐਤਵਾਰ ਆ ਜਾਂਗੇ ਫੇਰ ਆਪਾਂ, ਚੱਲ ਉਦੇ ਰਸ਼ ਤੋਂ ਪਹਿਲਾਂ ਪਹਿਲਾਂ ਉੱਥੇ ਆ ਕੇ ਵੀ ਝੂਟੇ ਮਾਟੇ ਕਰ ਲਾਂਗੇ। ਪਰ ਬੱਚੇ ਆ, ਹੁਣ ਇਹਨਾਂ ਨੂੰ ਕੌਣ ਸਮਝਾਵੇ। ਬੱਚੇ ਗਏ ਵੀਰ, ਕਹਿੰਦੇ ਨਹੀਂ आज और अभी लेने हैं।
ਇਹ ਟੁੱਟ ਗਈ।
ਟੁੱਟ ਗਈ। ਸਾਧ ਸੰਗਤ ਜੀ, ਅੱਜ ਸੰਡੇ ਆ ਤੇ ਸੰਡੇ ਕਰਕੇ ਮੇਲੇ ਤੇ ਬਹੁਤ ਜ਼ਿਆਦਾ ਰਸ਼ ਆ। ਅੱਧਾ ਪੌਣਾ ਘੰਟਾ ਹੋ ਗਿਆ ਕਾਰ ਦੀ ਘੁੰਮਣ ਘੇਰੀ 'ਚ ਫਸਿਆ ਚ। ਜਿਹੜੀ ਆਪਣੀ ਹੈਗੀ ਆ ਵੀਰ ਜੀ ਰੈੱਡ ਕਰਾਸ ਵਾਲੀ ਪਾਰਕਿੰਗ ਆ, ਉਹ ਵੀ ਤਕਰੀਬਨ ਤਕਰੀਬਨ ਫੁੱਲ ਆ, ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਉਹ ਵੀ ਤਕਰੀਬਨ ਉਹ ਵੀ ਤਕਰੀਬਨ ਤਕਰੀਬਨ ਫੁੱਲ ਆ।
ਰਿਸ਼ਤੇਦਾਰੀ ਹੈ। ਘਰੇ ਗੱਡੀ ਖਿਲਾਰਨ ਲੱਗੇ, ਗੱਡੀ ਖਿਲਾਰਨ ਨੂੰ ਸ਼ਹਿਰ 'ਚ ਥਾਂ ਨਹੀਂ ਹੈਗੀ।
ਅੱਜ ਤਾਂ ਤੌਬਾ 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 ਹੋਈ ਪਈ ਆ, ਤੌਬਾ ਤੌਬਾ। ਅੱਜ ਐਤਵਾਰ ਆ, ਇੰਨਾ ਰਸ਼ ਆ, ਬੱਚਾ ਪਾਰਟੀ ਸਾਰੀ ਨਾਲ ਆ, ਤੇ ਹਜੇ ਝੂਲਿਆਂ ਤੇ ਵੀ ਨਹੀਂ ਪਤਾ ਉੱਪੜਿਆ ਜਾਵੇ ਕਿ ਨਾ ਉੱਪੜਿਆ ਜਾਵੇ। ਟਾਈਮ ਕਿੰਨਾ ਕੁ ਹੋ ਗਿਆ? ਦੋ ਵੱਜ ਗਏ। ਪਸ਼ੂ ਅੱਜ ਡੰਗਰ ਮਰਨਗੇ, ਲੇਟ ਜਾਇਆ ਜਾਊਗਾ, ਉਹ ਵੀ ਡਾਂ ਡਾਂ ਕਰਨ। ਹਾਂ ਬੇਟਾ, ਝੂਲੇ ਇੱਧਰੋਂ ਤਾਂ ਜਾਵਾਂਗੇ। ਹੈ ਆ ਸਿਆਣੇ ਜਿਹੇ ਬੱਚੇ ਦੋ ਚੱਲੇ। ਹੈਲੋ ਓਏ।
ਜੋਨੀ।
ਓ ਕਾਟਨ ਕੈਂਡੀ ਮਾਸਟਰ ਓ।
ਪਿੰਕ ਦੇ ਦੋ।
ਦੋ ਪਿੰਕ ਪਿੰਕ ਪਿੰਕ।
ਪਿੰਕ।
ਕਿਤਨੇ ਦੀ ਇੱਕ?
दस रुपए की।
दस रुपए की एक है, दो दे दो, पिंक दे दो। कौन सी लेनी बेटा? ਵਾਈਟ ਵਾਈਟ ਜਿਹੜੀ ਮੰਗਦੀ ਦੇ ਦੇ ਯਾਰ ਤੂੰ। ਉਹ- ਉਹਨੂੰ ਆ ਅੱਧ- ਆ ਹੀ ਦੇ ਦੇ, ਹੱਥ ਵਾਲੀ।
एक ये दे दूं?
ਦੇ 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 ਦੇ।
ਯਾਰ ਜਲਦੀ, ਅੱਗੋਂ ਗੱਡੀਆਂ ਤੁਰ ਪਈਆਂ ਮਸਾਂ ਦਾ।
ਆ ਲੈ। ਇੰਨਾ ਟ੍ਰੈਫਿਕ ਆ, ਵਿਚਾਰੇ ਆ ਨੌਜਵਾਨ ਮੁੰਡੇ ਆ, ਇਹਨਾਂ ਨੇ ਉੱਤਰ ਕੇ ਸਾਰਾ ਟ੍ਰੈਫਿਕ ਟਪਾਇਆ। ਆਵੇ ਅੱਗੇ ਖੜਾ ਕਿ ਨਹੀਂ, ਵੀ ਇਹਨੇ ਉਹਨਾਂ ਚਿਰ ਰੋਕ ਕੇ ਰੱਖਿਆ ਵੀ ਇੱਧਰਲਾ ਉੱਧਰਲੀਆਂ ਗੱਡੀਆਂ ਨਾ ਆ। ਬਾਕੀ ਕੋਈ ਪ੍ਰਸ਼ਾਸਨ ਪ੍ਰਸ਼ੂਸ਼ਨ ਦਾ ਤਾਂ ਮੈਨੂੰ ਪਤਾ ਨਹੀਂ ਕੀ ਕਿੱਧਰ ਆ। ਚਲੋ ਚੱਲਦੇ ਆ ਜੀ, ਇਹਨੂੰ ਬਾਈ ਨੂੰ ਲੰਘਣ। ਓਕੇ ਬਾਈ, ਇਹ ਤਾਂ ਤੈਨੂੰ ਪਤਾ ਹੀ ਹੈ ਜੇਬ ਜਾ ਕੋ ਕਰਦੇ ਆ। ਗੁੱਡੀ ਹੋਈ ਸਰ। Thank you ਵੀਰੇ, thank you. ਲੈ ਉਹ ਵੀ ਮੂੰਹੋਂ ਮੰਨ ਗਿਆ ਨਾ ਵੀ ਇੱਥੇ ਕੋਈ ਨਹੀਂਗਾ ਕਰਤਾ ਧਰਤਾ। ਉਹ ਵੀ ਵਿਚਾਰੇ ਕੀ ਕਰਨ, ਦਸ ਤਰੀਕ ਦੇ ਫਾਹੇ ਚੜੇ ਆ, ਰੇਲੀਆਂ ਰੂਲੀਆਂ ਇਹ ਉਹ, ਉਹਨਾਂ ਨੇ ਵੀ ਚਾਹ ਪੀਣੀ, ਚਾਹ ਪਾਣੀ ਪੀਣਾ ਆਪਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਆਏ ਆ ਮੇਲੇ ਤੇ, ਬੱਚਿਆਂ ਨੂੰ ਲੈ ਕੇ ਆਏ ਆ, ਬੱਚਿਆਂ ਨੂੰ ਮੇਲਾ ਦਿਖਾਉਣ ਆਏ ਆ।
ਤੇ ਥੋੜੀ ਜੀ ਮੈਂ ਅਪਡੇਟ ਸਾਰੇ ਭਰਾਵਾਂ ਨੂੰ ਦੇ ਦਿਆਂ ਵੀ ਜਿਹੜੀਆਂ ਫੈਮਲੀਆਂ ਨੇ ਹੁਣ ਘੋੜਿਆਂ ਵਾਲੇ ਮੇਲੇ 'ਚ ਘੋੜੇ ਘਾੜੇ ਬੱਚਿਆਂ ਨੂੰ ਵਿਖਾਉਣ ਵਾਸਤੇ ਆਉਣਾ ਜਾਂ ਜਾਨਵਰ ਲੈਣ ਆਉਣਾ ਕੁਛ ਸਪੈਸ਼ਲੀ, ਤੇ ਉਹ ਆਪਦਾ ਬਾਈ ਥੋੜਾ ਜਿਹਾ ਧਿਆਨ ਨਾਲ ਆਪਦਾ ਸੋਚ ਵਿਚਾਰ ਕੇ ਆਇਓ ਜੇ, ਕਿਉਂਕਿ ਘੋੜੀਆਂ ਵਾਲਾ ਜਿਹੜਾ ਮੇਲਾ ਬਾਈ ਤਕਰੀਬਨ ਤਕਰੀਬਨ ਬਸ ਬੋਲੀਆਂ ਤੇ ਹੀ ਆ, ਸਮਾਪਤੀ ਵੱਲ ਵੱਧ ਰਿਹਾ। ਸਮਾਨ ਸਮੂਨ ਚੱਕੀ ਜਾਂਦੇ ਆ ਬਾਈ ਹੋਰੀ। ਤੇ ਕੋਈ ਛੋਟੇ ਕੋਈ ਇੱਕ ਦੋ ਦਿਨਾਂ ਦਾ ਬਸ ਖੇਡ ਹੋਰ ਆ ਵੀ ਜੇ ਇੱਕ ਅੱਧੇ ਦਿਨਾਂ 'ਚ, ਦੋ ਚਾਰ ਦਿਨਾਂ 'ਚ ਕੋਈ ਦੇਖਣ ਦੀ ਸਕੀਮ ਹੈਗੀ ਆ, ਮੇਲੇ ਤੇ ਆਉਣ ਦੀ ਸਕੀਮ ਹੈਗੀ ਤਾਂ ਬਾਈ ਆ ਜਾਓ। ਪਰ ਤਕਰੀਬਨ ਤਕਰੀਬਨ ਸਾਰੇ ਪਾਸੇ ਸਿਸਟਮ ਖਾਲੀ ਪਿਆ, ਬਸ ਥੋੜਾ ਬਹੁਤਾ ਕੋਈ ਮੱਕੀ ਵਾਲੀ, ਛੱਲੀ ਵਾਲੀ ਤੇ ਜੂਸ ਕਿੰਨੂਆਂ ਵਾਲੀ ਆ, ਬਾਕੀ ਸਾਰੀ ਖੇਡ ਖਿੱਲਰ ਗਈ ਬਾਈ। ਤੇ ਜਿਹਨੇ ਗੱਡੀ ਲਿਆਉਣੀ ਹੋਈ ਬਾਈ, ਉਹ ਉੱਥੇ ਪਰਚੀ ਕਟਾ ਕੇ ਤੇ ਆਪਦੀ ਕਾਰ ਪਾਰਕਿੰਗ ਚ ਲਾ ਕੇ ਆਇਓ, ਤੇ ਨਹੀਂ ਫਿਰ ਇੱਥੇ ਲਿਆ ਕੇ ਲਾ ਲਿਓ ਜੇ। ਹੁਣ ਖਾਲੀ ਆ ਕੰਮ, ਕੋਈ ਜ਼ਿਆਦਾ ਰਸ਼ ਹੈ ਨਹੀਂ। ਹਾਂਜੀ ਬੇਟਾ ਜੀ। ਓ ਜੀ, ਸ਼ਾਨਦਾਰ ਐਂਟਰੀ ਮੁਕਤਸਰ ਮੇਲੇ ਦੀ, ਕਿਆ ਸ਼ਾਨਦਾਰ ਨਜ਼ਾਰਾ! ਬੱਲੇ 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 ਬਈ, ਘਣਾ ਰਸ਼, ਘਣਾ ਰਸ਼, ਘਣਾ ਰਸ਼, ਵਾਧੂ ਵਾਧੂ ਵਾਧੂ, ਠਾਠਾ ਮਾਰਦਾ ਇਕੱਠ ਸੰਗਤੋ, ਮੁਲਖੋ ਪੈ ਜਾ ਪੈ ਜਾ ਹੋਈ ਪਈ ਆ। ਇੱਕ ਵੱਖਰਾ ਨਜ਼ਾਰਾ ਮੇਲੇ ਮੁਕਤਸਰ ਦਾ। ਪਰਚੀ ਲਈਏ ਕਟਾ, ਨਾਲ ਪੀਤ ਨੂੰ ਦਈਏ।
ਚਾਰ ਚਾਰ ਦੇ ਚਾਰ।
ਦੋ ਟਿਕਟਾਂ ਦੇਈ ਸੱਜਣਾ, ਦੋ।
ਹਲੋ ਜੀ।
ਦੋ ਟਿਕਟਾਂ।
ਪੈਸੇ, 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 ਵੀਹ ਰੁਪਏ ਵੀਰ।
ਦੋ ਦੋ ਦੋ
ਆਪਣੇ ਕਿੰਨੇ ਆ?
ਦੋ
ਦਸ ਰੁਪਏ ਹੋਰ ਦੋ।
ਦਸ ਰੁਪਏ ਤਾਂ ਨਹੀਂ ਹੋਣਾ ਯਾਰ।
ਮੈਨੂੰ ਵੀ ਦੋ।
ਚੱਲ ਕੋਈ ਨਹੀਂ, ਪੁੱਛ ਲੈਣਾ ਮੈਂ ਇੱਕ ਮਿੰਟ। ਦੋ ਟਿਕਟਾਂ ਦਾ ਦੇ। ਕਿੰਨੇ ਦੀ? ਇੱਕ ਵੀਹਾਂ ਦੀ? ਚਾਲੀ,
ਇੱਕ ਪੰਜਾਹ ਦਾ ਦੇ ਦੇ।
ਚਾਰ ਸੌ ਸੱਠ ਮੋੜ ਦੇ ਹੈਗੇ ਤਾਂ ਹੈ ਤੇਰੇ ਕੋਲ, ਦਾਂ ਦੇ ਨੇ ਨੇ।
ਸੱਟਾਂ ਨਹੀਂ ਚਾ ਕਿਆ ਚਟਾਈਆਂ ਨਹੀਂ ਸੱਟਾਂ ਨਹੀਂ। ਦੋ।
ਆਏ ਆਏ, ਚਲੋ ਬੇਟਾ, ਚਲੋ ਚਲੋ। ਪ੍ਰਬੰਧ ਬਹੁਤ ਤਕੜਾ ਬਾਈ। Okay report. ਪਰਚੀ ਇੱਥੇ ਫੜ ਲੈਂਦੇ ਆ ਬਾਈ, ਮੁੰਡੇ ਖੜੇ ਆ। ਉਦੋਂ ਬਾਅਦ ਪੌੜੀਆਂ ਚੜੋ, ਰਮਤੇ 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 ਰਮਤੇ। ਚਲੋ ਚਾਲ, ਚਲੋ ਚਾਲ। ਲਓ ਜੀ, ਕਦਮ ਤਾਲ ਐਂਟਰੀ। ਸਿਕਿਉਰਿਟੀ ਦਾ ਬਹੁਤ ਪ੍ਰਬੰਧ ਆ ਬਾਈ, ਥਾਂ ਥਾਂ ਤੇ ਬੰਦਿਆਂ ਦੀ ਨਿਗਾਹ, ਵੈਰੀ ਗੁੱਡ, ਜੋ ਬਹੁਤ ਚੰਗੀ ਗੱਲ ਆ, ਕਿਉਂਕਿ ਮੇਲਿਆਂ ਦੇ ਵਿੱਚ ਅਕਸਰ ਛੋਟੀਆਂ ਮੋਟੀਆਂ ਵਾਰਦਾਤਾਂ ਹੋ ਜਾਂਦੀਆਂ ਮੁਲਕੋਂ, ਜਿਵੇਂ ਕਿ ਬਟੂਆ ਬੁਟੂਆ ਖਿਸਕ ਜਾਂਦਾ, ਕੋਈ ਬੱਚਾ ਗਾਂਹ ਪਿਛਾਂਹ ਆ ਜਾਂਦਾ। ਇਸੇ ਲਈ ਇਹਨਾਂ ਨੇ ਬਈ ਪੂਰਾ ਪ੍ਰਬੰਧ ਲਾਈਟਾਂ ਨੂੰ। ਆਹ ਦੇਖੋ, ਆਹ ਕੀ ਆ? ਆਹ ਆਈਫਿਲ ਟਾਵਰ ਦੇਖੋ, ਬੇ ਬਿਲਕੁਲ ਉਹੀ ਫੀਲ ਆ। ਪਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਬਈ ਇਹਨੂੰ ਆਉਂਦੇ ਸਾਲ ਨੂੰ ਨਵਾਂ ਲਵਾਇਆ ਜਾਵੇ। ਇਹ ਪਾਟ ਪੂਟ ਗਿਆ ਸਾਰਾ, ਕਿਉਂਕਿ ਹਰ ਵਾਰ ਜੇ ਇੱਕੋ ਹੀ ਚੀਜ਼ ਆਊਗੀ ਤਾਂ ਮਨ ਭਰ ਜਾਂਦਾ। ਹਾਂ, ਆਹ ਅੰਕਲ ਵੀ ਸਿਕਿਉਰਿਟੀ ਤੇ ਹੀ ਆ ਮਿੱਤਰੋ। ਕੈਮਰਾ ਜ਼ੂਮ ਹੋਇਆ ਪਿਆ ਸੀ, ਇੱਥੋਂ ਵੇਖ ਲਓ ਸਾਰਾ ਨਜ਼ਾਰਾ ਵੇਖੋ। ਮਛਲੀ ਇੱਧਰ ਆ ਗਾ, ਇੱਧਰ। ਮਛਲੀ ਦੇਖੋ, ਦੇਖੋ, ਗ੍ਰੈਂਡ ਐਂਟਰੀ। ਉਹ ਤੇਰੀ ਨੂੰ ਦੇਖੋ, ਖੂਬਸੂਰਤ ਨਜ਼ਾਰਾ, ਖੂਬਸੂਰਤ ਨਜ਼ਾਰਾ। ਅੱਗੇ ਜਿਵੇਂ ਜਿਵੇਂ ਆਊਗਾ ਲੋਡ। ਕੌਣੀ ਸਾਹਿਬ ਕਿਵੇਂ ਆ? ਠੀਕ ਹੋ?
ਬਣਾਈ ਜਾਣਾ ਵੀਡੀਓ।
ਹਾਂ, ਫਿਰ ਤੈਨੂੰ ਪਤਾ ਆਪਣਾ ਹੈਗਾ। ਇਹ ਆਪਣੇ ਪਿੰਡ ਦੇ ਆਪਣੇ ਦੋਸਤ ਮਿੱਤਰ ਆ, ਭਰਾ ਆਪਣੇ ਨਾਲ ਪੜ੍ਹਦੇ ਰਹੇ, ਖੇਡਦੇ ਰਹੇ ਆ। ਇਹਨਾਂ ਦੀ ਫੈਮਿਲੀ ਆ ਸਾਰੀ, ਆਏ ਅੱਜ ਮੇਲੇ ਤੇ ਬਈ। ਬਹੁਤ ਚੰਗਾ ਲੱਗਿਆ, ਬਿੱਟੇ ਹੋਰੀ ਵੀ ਮਿਲੇ ਸੀਗੇ। ਠੀਕ ਆ, ਆਜੋ ਮਿਲਦੇ ਆ ਬਈ, ਆਜੋ। ਲੈਨੇ ਲੈਨੇ ਗਾਂਹ ਗੇੜਾ ਕੱਢ ਕੇ ਵੇਖ ਕੇ ਸੋਹਣੀਆਂ ਸੋਹਣੀਆਂ ਹੋਣਗੀਆਂ।
ਉਹ ਤੇਰੀ ਨੂੰ ਟ੍ਰੇਨ ਦੇਖੋ, ਟ੍ਰੇਨ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਇਹ ਵੀਡੀਓ ਤੇ ਆਪਾਂ ਨੂੰ ਪੰਜਾਹ ਸਬਸਕ੍ਰਾਈਬ ਆਉਂਦੇ ਆ ਤੇ ਆਪਾਂ ਇੱਕ ਵਾਰੀ ਵੀਡੀਓ ਹੋਰ ਪਾ ਦਿਆਂਗੇ। ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਤੁਹਾਨੂੰ ਵੱਡੇ ਝੂਲੇ ਤੇ ਚੜ੍ਹ ਕੇ ਵਿਖਾਵਾਂਗੇ। ਵੈਸੇ ਜ਼ਿੰਦਗੀ 'ਚ ਮੈਂ ਕਦੇ ਚੜ੍ਹਿਆ ਨਹੀਂ। ਜੇ ਆਪਾਂ ਨੂੰ ਸੌ ਸਬਸਕ੍ਰਾਈਬਰ ਆ ਗਿਆ ਤਾਂ ਮੈਂ ਆਹ ਝੂਲੇ ਤੇ ਚੜੂੰਗਾ ਯਾਰੋ। ਵੇਖੋ ਇੱਧਰ, ਮੈਂ ਕਦੇ ਜ਼ਿੰਦਗੀ 'ਚ ਨਿੱਕੇ ਤੇ ਨਹੀਂ ਚੜ੍ਹਿਆ, ਪਰ ਫੇਰ ਵੀ ਤੁਹਾਡੀ ਖਾਤਰ ਕੋਸ਼ਿਸ਼ ਕਰੂੰਗਾ ਚੜ੍ਹ ਕੇ ਤੁਹਾਨੂੰ ਇਹਦਾ ਅਦਭੁਤ ਨਜ਼ਾਰਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਸੌ ਸਬਸਕ੍ਰਾਈਬ ਤੇ। ਮੇਰੀ ਆਹ ਵਾਲੀ ਗੁੜੀਆ ਕਹਿੰਦੀ ਆ ਮੈਂ ਉਹਦੇ ਤੇ ਝੂਟੇ ਲੈ ਲੂੰਗਾ, ਮੈਂ ਉਸੇ ਤੇ ਹੀ ਲੈਣੇ ਆ। ਮੈਂ ਨਹੀਂ ਪੁੱਤ, ਤੂੰ ਹਲੇ ਨਿੱਕਾ ਕਾਕੂ ਆ ਤੇ ਤੈਨੂੰ ਉਹ ਤੇ ਦਵਾਉਣੇ ਆ। ਸੱਜਣੋਂ, ਆਉਂਦੀ ਰੇਲ ਗੱਡੀ ਰਾਜਧਾਨੀ, ਰਾਜਧਾਨੀ ਹੈ ਕਿ ਬੰਦੇ ਮਾਤਰਮ ਆ, ਵੇਖ ਲਓ ਮਾਰਦੀ ਹੈ ਕਿ ਨਹੀਂ ਲਸ਼ਕੋਰਾਂ।
ਬੱਚੇ ਦੀ ਤਾਂ ਨਹੀਂ ਲੱਗਦੀ ਵੀਰੇ ਟਿਕਟ?
ਨਹੀਂ ਜੀ, ਛੋਟੇ ਬੱਚੇ ਦੇ ਨਹੀਂ।
ਕਿੰਨੇ ਦੀ ਆ? ਆ ਜਾਓ।
ਅੱਸੀ ਰੁਪਏ।
ਅੱਸੀਆਂ ਦੀ ਆ। ਚਾਰ।
ਅੱਸੀ ਰੁਪਏ ਟਿਕਟ ਆ ਬਾਈ, ਜਿਹੜੀ ਕਿ ਜਾਇਜ਼ ਹੀ ਆ, ਕੋਈ ਬਾਹਲੀ ਨਹੀਂ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ। ਤੇ ਉਹ ਜੀ ਟ੍ਰੇਨ ਵੀ ਬੰਦੇ ਭਾਰਤ ਟ੍ਰੇਨ ਆ, ਉਹ ਲੱਗ ਗਈ ਆ ਤੇ ਬੱਚੇ ਆਪਣੇ ਫਸਟ ਪਹਿਲੀ ਜਿਹੜੀ ਹੁੰਦੀ ਆ ਬੋਗੀ ਦੇ ਵਿੱਚ ਬਹਿ ਗਏ ਆ। ਅਨਾਹਤ, ਅਨਾਹਤ ਭਾਈ, ਇੰਨੀ ਕੁਰਬਲ ਕੁਰਬਲ ਆ। ਵੇਖੋ ਇੱਧਰ ਆ, ਐਤਕੀ ਵਿਲੱਖਣ ਚੀਜ਼ ਆਈ ਆ ਬਾਈ, ਇਹ ਵੱਖਰਾ ਸੌਦਾ ਆ ਐਤਕੀ। ਇਹਦਾ ਜਮਾਂ ਹੀ ਮੌਤ ਨੂੰ ਮਾਸੀ ਆ। ਹਾਂ ਆਹੋ, ਇਹ ਤਾਂ ਉੱਤੋਂ ਘੁੰਮਦਾ ਵੀ ਆ ਮਜ਼ੇਰੋ। ਕਈ ਕੁੜੀਆਂ ਇਹਦਾ ਆਰਾਮ ਨਾਲ ਹੀ ਬੈਠੀਆਂ ਯਾਰ, ਕਮਾਲ ਆ ਯਾਰ, ਇੰਨਾ ਤੇਜ਼ ਗੇੜਾ ਆਉਂਦਾ ਭੈਣ ਦਾ। ਇਹ ਗਿੱਜੇ ਹੁੰਦੇ ਆ ਕਈ ਨਾ, ਲੈਂਦੇ ਰਹਿੰਦੇ। ਵੇਖ ਇੱਧਰ ਆ, ਕਾਲੀ ਸ਼ਰਟ ਵਾਲੀ ਕੁੜੀ ਵੇਖੀ ਤੂੰ, ਕਾਲੀ ਸ਼ਰਟ ਵਾਲੀ। ਓਏ ਆ ਜਾਓ ਉਧਰ ਗਾਂਹ, ਤੁਹਾਨੂੰ ਬਾਹਲੀ ਘੈਂਟ ਚੀਜ਼ ਵਿਖਾਉਣਾ, ਆ ਜਾਓ।
ਓ ਮੌਤ ਦਾ ਮੂੰਹ, ਮੌਤ ਦਾ ਖੂਹ ਆ ਬਈ, ਮੌਤ ਦਾ ਖੂਹ। ਰਸ਼ ਚੈੱਕ ਕਰੋ, ਰਸ਼ ਵੇਖੋ, ਉਹਦੇ ਵਿੱਚ ਮੋਟਰਸਾਈਕਲ ਘੁੰਮਦੇ ਆ ਮੌਤ ਦੇ ਮੂੰਹ ਦੇ। ਉਹ ਵੇ ਕਿੱਡੀ ਘੈਂਟ ਚੀਜ਼, ਉਹ ਵੇ ਸਿਲਵਰ ਕਲਰ ਦੀ। ਬੱਚੇ ਜਿੱਦ ਕਰਨ ਲੱਗ ਪਏ, ਬੱਚਿਆਂ ਨੂੰ ਇਹਨਾਂ ਦੇ ਝੂਟੇ ਮਾਟੇ ਕਰ ਲੈਣਗੇ।
ਅਸੀਂ ਉੱਪਰ ਚੱਲੀਏ।
ਜਾ ਵੜੋ, ਧਿਆਨ ਨਾਲ ਜਾਈ,
ਭਾਈ ਜੀ, ਟਿਕਟ ਦੇ ਦਿਓ, ਟਿਕਟ।
ਟਿਕਟ ਦਿੰਨੇ। ਧਿਆਨ ਨਾਲ, ਧਿਆਨ ਨਾਲ ਬੱਚਿਓ, ਧਿਆਨ ਨਾਲ ਚਲੋ। ਹੋ ਗਿਆ ਨਾ ਤਾਂ ਤਾਂ
ਚੱਲ ਮੇਰੀ ਨਾ।
ਚੱਲ ਇੱਧਰ ਦੀ ਚੜ੍ਹ ਜਾ ਤੂੰ। ਚੱਲ ਤੂੰ ਇੱਥੇ ਇੱਥੇ ਲੈ ਲੈ ਫਿਰ। ਲੂੰਦਰੀ ਉਤਰੂਗੀ ਕਿੱਧਰ ਦੀ? ਹੌਲੀ ਆਈ, ਇਹ ਤਾਂ ਪੂਰੀ ਟ੍ਰੇਨ ਆ ਇਹ। ਚੱਲ ਲੈ ਲੈਂਦੇ, ਮੈਂ ਜਹਾਜ਼ ਵੇਖ ਆਵਾਂ। ਆ ਬਾਈ ਜੀ ਜਹਾਜ਼ ਤਿਆਰ ਕਰਦੇ ਸੀ ਇਹ ਮੇਲੇ ਦੇ ਵਿੱਚ ਲਾਉਣ ਵਾਸਤੇ, ਜਾਂ ਤਾਂ ਕੋਈ ਇਹ ਇਹ ਰੈਸਟੋਰੈਂਟ ਬਣਾਉਣਗੇ। ਹਜੇ ਦਾ ਕੰਮ ਚੱਲੀ ਜਾਂਦਾ ਮੇਰੇ ਹਿਸਾਬ ਨਾਲ। ਚੰਨ ਤਾਰੇ ਹੋਵੇ ਸਾਰਾ ਕੁਝ ਰੱਖੀ ਬੈਠੇ, ਇਹ ਕੁਝ ਬਣਾਉਣਗੇ ਇਹ ਤਾਂ। ਤੇ ਜਦੋਂ ਨੂੰ ਇਹ ਬਣ ਬਣੂਗਾ ਮੇਰੇ ਹਿਸਾਬ ਨਾਲ ਉਦੋਂ ਤਾਂ ਕੰਮ ਲੰਘ ਜੂਗਾ ਸਾਰਾ ਮੇਲੇ ਦਾ। ਆਹ ਚੰਡੋਲਾਂ ਪਤਾ ਨਹੀਂ ਦੂਰ ਆ ਜਾਂਦੀਆਂ ਤੇ ਲੋਕ ਹੀ ਪਿੱਛੇ ਡਿੱਗ ਪੈਂਦੇ ਆ। ਅਸਲ 'ਚ ਪਿੱਛੋਂ ਤੱਕ ਆਉਣਾ ਚਾਹੀਦਾ, ਅਗਲਿਆਂ ਦੇ ਦਾ ਢਿੱਡ ਨਹੀਂ ਭਰਨਾ ਚਾਹੀਦਾ ਜ਼ਿਆਦੇ। ਆਹ ਲੰਡਨ ਏਅਰਲਾਈਨਜ਼ ਇਹ ਨਿਊਯਾਰਕ ਸਿਟੀ, ਇਹ ਸ਼ਾਇਦ ਬਾਈ ਹਜੇ ਤਿਆਰ ਨਹੀਂ ਹੋਈ, ਤਿਆਰ ਹੋਈ ਜਾਂਦੀ ਆ। ਚਲੋ ਬਈ ਚਲੋ ਚਲੋ,
ਹਵਾ ਨਿਕਲਦੀ ਪਈ ਹੈ।
ਆਪਾਂ ਵੀ ਏਡੀਆਂ ਏਡੀਆਂ ਹੀ ਲਿਆਂਦੀਆਂ ਸੀ ਇੱਥੇ ਹਨਾ। ਓਏ ਧਿਆਨ ਨਾਲ, ਧਿਆਨ ਨਾਲ, ਤੂੰ ਨਾ ਹੀ ਜਾ ਤਾਂ, ਤੂੰ ਨਾ ਨਾ ਜਾ ਵੜਾ। ਇੱਕ ਖਾਸ ਬੇਨਤੀ ਜਿਹੜੀ ਮੈਂ ਕਰਦਾ ਬਾਈ, ਉਹ ਕੱਪੜੇ ਮੋਟੇ ਨਾ ਪਾ ਕੇ ਆਇਓ ਜੇ, ਧੁੱਪ ਬਹੁਤ ਨਿਕਲਦੀ ਆ, ਇੱਥੇ ਆ ਕੇ ਮੁੜ ਕੇ ਅੱਗ ਨਿਕਲਦੀ ਆ। ਤੇ ਦਰਮਿਆਨੇ ਕੱਪੜੇ ਜਿਹੜੇ ਆ ਉਹ ਮੇਲੇ ਦੇ ਵਿੱਚ ਪਾ ਕੇ ਆਓ। ਜੇ ਬੱਚੇ ਫੈਮਲੀਆਂ ਦੇ ਨਾਲ ਆਉਣੇ ਆ, ਮੁੜ ਕੇ ਬੱਚੇ ਵੀ ਗਰਮੀ ਮੰਨਦੇ ਆ। ਭਰਾ ਮੇਰੇ ਸਾਰੇ ਇਸ ਤਰੀਕੇ ਨਾਲ ਆਇਆ ਕਰੋ।